इस करके फिर ए जगह ते मैं ही आजाद जेडी ओ मेंबर कैंडिडेट करा की सोचया तू ये की जेड़ा मेरा के नाम ते सोचया ही है की ईमानदारी ते वफादारी जो एक इंसान च तो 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 नहीं है गिया एना च है गिया जी ठीक है ना एही सोच के नाल लेके चल लिए केड़े इलाके तो साउथ कॉन्स्टिट्यूएंसी 38 नंबर वार्ड जी ते की की काम तू सोचया जेड़ा इलाके

राति तीन बजे तहु पता है किन सार लाइट खराब हो जाए कोई बंद बहार नहीं निकलता मैं तीन बजे लाइट मैं के खुद पोल जाके, मेरे को भी जाके भी में मैं खुद जाके काम करवा रही हूँ झगड़े हो जाए सो पिछे हो जाए कुछ हो जाए मैं आप हो, कुछ हो मैं सारा कुछ कर दी कोई नी निकलता क्या निकल मेरे घर आए तुम दस दे लास्ट इलेक्शन भी आए नए मेरे घर ਨਾ ਮੈਨੂੰ ਬਾਰ-ਬਾਰ ਇੱਕੋ ਗੱਲ ਕਹਿੰਦੇ ਕੰਮ ਕਰਕੇ ਉਹ ਤੁਸੀਂ ਜਦੋਂ ਪਾਰਟੀ ਆਪਣੀ ਬਗਾਨੀ ਪਾਰਟੀ ਤੋਂ ਤੁਸੀਂ ਕट्टर ਕਾਂਗਰਸੀ ਹੈ ਨਹੀਂ ਉਹ ਇਹੀ ਕट्टर ਕਾਂਗਰਸੀਆਂ ਸਾਡਾ ਕੋਈ ਕट्टर ਕਾਂਗਰਸੀ ਐਮਐਲਏ ਹੁੰਦਾ ਤੇ ਮੈਨੂੰ ਅੱਜ ਇੱਥੇ ਖੜੇ ਨਹੀਂ ਸੀ ਹੋਣਾ ਪੈਣਾ ਠੀਕ ਹੈ ਇੱਕ ਕਾਂਗਰਸੀ ਕਾਂਗਰਸ ਦੇ ਦਰਦ ਨੂੰ ਜਾਣਦਾ ਵਾ ਠੀਕ ਹੈ ਨਾ ਬਲਾਰਿਆ ਸਾਹਿਬ ਜਦੋਂ ਆਏ ਸੀ ਐਸੀ ਐਸੀ ਤਨੀ ਮੇਰ ਵਾਲਿਆ ਸੀਗਾ ਅਸੀਂ ਤਾਂ ਬੜੇ ਉਦੋਂ ਵੀ ਮੇਰੀਆਂ ਜਾ ਕੇ ਸਾਰਾ ਰਿਪੋਰਟ ਚੈੱਕ ਕਰੋ ਪਹਿਲ ਦੇ ਆਧਾਰ ਤੇ ਜਾ ਕੇ ਮੈਂ ਖੜੀ ਸੀ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦੇ 50 ਨਹੀਂ ਮਿਸਿਸ ਨਾਲ ਨਹੀਂ ਪਾਈਸ ਦੇ ਨਾਲ 5-5000 ਬੰਦੇ ਚ ਮੈਂ ਖੜੀ ਸੀਗੀ ਇਹਨਾਂ ਨੂੰ ਮੈਂ ਬੜੀ ਕੋਸ਼ਿਸ਼ ਕੀਤੀ ਕਿ ਇਹ ਕਬੜਾ ਤਾਕੜਾ ਐਮਐਲਏ ਸਾਡੀ ਰਿਪੋਰਟ 'ਚ ਹੈ ਨਾ ਇੱਥੇ ਕੋਸ਼ਿਸ਼ ਕੀਤੀ ਆਂਦੇ ਪਈ ਆਂ ਪਰ ਇਹਨਾਂ ਨੇ ਇਹੇ ਚੀਜ਼ ਦਾ ਜਿਤ ਕਮਾਂਡਰ ਸਿਆਣੀ ਆ ਕੋਈ ਹੋਰ ਨਹੀਂ ਚੱਕੜ ਕੋਲ ਪਰਮਿੰਦਰ ਸਿੰਘ ਕੋਈ ਆ ਗਿਆ ਨਹੀਂ ਕੋਈ ਨਹੀਂ ਜਾਣਦਾ ਰਹਿੰਦੇ ਉੱਥੇ ਕਿਦੇ ਨੇ ਤਾਂ ਬਿਕਾਰਡ ਵਾਲ ਪਰ ਇਸ ਕਿਸੇ ਐਕਟੀਵਿਟੀ ਕੀ ਸਰਵਰ ਵਿੱਚ ਆਪਾਂ ਨੂੰ ਦੇਖਣਾ ਨੇ ਕੀ ਕਾਰਨ ਸੋਹਣ ਨੂੰ ਤੁਹਾਨੂੰ ਤੁਹਾਨੂੰ ਮਿਲੇ ਹੈ ਟੈਸਟ ਕੰਟ੍ਰੋਲ ਨਹੀਂ ਲੀਫ ਅਨਨੋਨ ਬਦ ਕਰਾਲ ਕਰਨ ਮੈਨੂੰ ਦੇਖੂ ਨਜ਼ਰ ਆਉਂਦਾ ਕਿ ਮੈਂ ਪੈਸੇ ਨਹੀਂ ਭਰ ਸਕੀ

ਮੈਂ ਬੜੀ ਬੇਚੈਨ ਸੀ ਕਿ ਕੋਈ ਆਪਸ਼ਨ ਤੇ ਪਹਿਲਾਂ ਵੀ ਸਾਇਰ ਸੀ ਕਿ ਮੈਂ ਲੜਾਂਗੀ ਪਰ ਜਾ ਇੰਡੀਪੈਂਡੈਂਟ ਲੜੂਗੀ ਕਿਉਂ ਲੈ ਕੇ ਆ ਤੋ ਮੈਂ ਲੈ ਗਈ ਸੀ ਕਿ ਸ਼ਾਇਦ ਕੋਈ ਨਾ ਕੋਈ ਇਹੋ ਜਿਹਾ ਕਨਸਟੈਂਸ ਬਣ ਜੇ ਕਿ ਇੱਕ ਲੋਕਾਂ ਦੇ ਦੇਸ਼ ਦੀ ਆ ਜੇ ਜਿੱਥੇ ਇੱਕ ਵਫਾਦਾਰੀ ਜਿਹੜੀ ਹੈ ਇਹ ਕਿ ਮੈਂ ਖੜੀ ਹੋਰ ਵੀ ਬੜੀਆਂ ਪਾਰਟੀਆਂ ਦੇ ਖੜੇ ਹੋਣਗੇ ਜਿਨ੍ਹਾਂ ਦਾ ਟਕਾ ਹੈ ਮੈਂ ਕੱਲੀ ਨਹੀਂ ਆ ਬੜਿਆਂ ਦੇ ਨਾਲ ਹੋਇਆ ਵਾ ਕਿਆ ਕੋਸ਼ਿਸ਼ ਕੀਤਾ ਕੋਸ਼ਿਸ਼ ਨਿਕਲੇ ਬੱਜ ਕੋਸ਼ਿਸ਼ ਠੀਕ ਹੈ ਨਾ ਇਹ ਉਹ ਏਜੰਡਾ ਬਣ ਗਿਆ ਹਰ ਪਾਰਟੀ ਦਾ ਕਿ ਕੋਈ ਨਹੀਂ ਲਾਂਚ ਲਾ ਲੋ ਆਨ ਦਾ ਟਾਈਮ ਦੇਖਾਂਗੇ ਕੀ ਹੁੰਦਾ ਤੇ ਕੀ ਨਹੀਂ ਹੁੰਦਾ